ਚਲੋ ਜੀ ਪੰਚੋ। ਸਤਿ ਸ਼੍ਰੀ ਅਕਾਲ ਦੀਦੀ ਜੀ। ਮੰਮਾ ਹੁਣੀ ਸਵੇਰ ਦੇ ਹੁਣ ਆਏ ਅੰਦਰ, ਦੇਖ ਲਓ ਸਵੇਰ ਦੇ ਅੰਦਰ। ਹੁਣ ਚੱਲੇ ਤੁਸੀਂ? ਰਹਿ ਲਓ ਅੱਜ। ਨਹੀਂ ਦੀ
ਭਾਈ ਹੁਣੀ ਚੱਲੇ ਆ, ਬਹੁਤ ਵਧੀਆ ਲੱਗਾ ਮਿਲ ਕੇ।
ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਵਲੌਗ ਆਪਾਂ ਕਰਦੇ ਹਾਂ ਆਪਣੇ ਘਰ ਤੋਂ ਸਟਾਰਟ। ਤੁਹਾਨੂੰ ਵੀ ਪਤਾ ਹੈ ਡੇਲੀ ਰੂਟੀਨ ਕੀ ਹੁੰਦੀ ਆ ਘਰ ਦੀ। ਤੇ ਆਪਾਂ ਹੁਣ ਕਰ ਲਈ ਆਪਣਾ ਘਰ ਦਾ ਕੰਮ ਕਾਰ। ਮੰਮਾ ਕਰਦੇ ਪਏ ਆ ਝਾੜੂ ਤੇ ਮੈਂ ਕੱਪੜੇ ਧੋਣੇ ਸੀਗੇ, ਕੱਪੜਿਆਂ ਦੀ ਮਸ਼ੀਨ ਲਾਉਣੀ ਸੀਗੀ ਤੇ ਪਰ ਲਾਈਟ ਹੀ ਹੈ ਨਹੀਂ ਆ ਹੁਣ।
ਲਾਈਟ ਹੈ ਨਹੀਂ।
ਇਸ ਕਰਕੇ ਟਾਈਮ ਵੇਸਟ ਨਾ ਕਰਦੇ ਹੋਏ ਅੱਜ ਆਣਾ ਆ ਸਾਡੇ ਫੈਨ ਫੋਲੋਇੰਗ ਨੂੰ, ਸਾਡੀ ਫੈਮਿਲੀ ਨੂੰ। ਤੇ ਇਸ ਕਰਕੇ ਹੁਣ ਆਪਾਂ ਕਰ ਲਈਏ ਕੰਮ। ਕੰਮ ਕਰਕੇ ਕਮਰਾ ਵਗੈਰਾ ਸਾਫ਼ ਕਰ ਲਿਆ ਆ ਤੇ ਹੁਣ ਆਪਾਂ ਕਿਚਨ ਵਗੈਰਾ ਸਾਫ਼ ਕਰਨ ਵਾਲੀ ਰਹਿ ਗਈ ਆ। ਕਿੰਨੀ ਕਿੰਨੀ ਖਲਾਰਾ ਪਿਆ ਹੋਇਆ ਇੱਥੇ ਤੇ ਰੋਜ਼ ਹਨੇਰੀ ਨੇ ਇੰਨਾ ਖਲਾਰਾ ਪਾਇਆ ਹੋਇਆ ਆ।
ਹਨੇਰੀ ਬਹੁਤ ਰੋਜ਼ ਹੀ ਗੰਦ ਪਾਉਂਦੀ। ਮੇਰੇ ਨਾਲ ਤਾਂ ਮੀਂਹ ਪੈ ਜਾਵੇ, ਮੀਂਹ ਪੈ ਜਾਵੇ ਉਹ ਵੱਖਰੀ ਗੱਲ ਆ, ਜਿਹੜੀ ਹਨੇਰੀ ਹੈ ਨਾ, ਇਹਨੇ ਗੰਦ ਪੱਤੇ ਹੀ ਪੱਤੇ, ਕੂੜਾ ਹੀ ਕੂੜਾ ਚਾਰ ਤੇ ਮੇਰੇ ਤਾਂ ਕੀ ਲਵਾ ਦੇਣਾ ਹੈ।
ਹੈ ਇਹਨੇ ਤਾਂ ਬਹੁਤ ਗੰਦ ਪਾਇਆ ਆ। ਤੇ ਮੈਂ ਮਸਾਂ ਕੱਢਿਆ ਕਮਰੇ ਚੋਂ ਝਾੜੂ।
ਹੋਰ ਮੈਂ ਉੱਪਰੋਂ ਮਸੀਂ ਕੱਢ ਕੇ ਆਈ ਸੀ, ਮੈਂ ਥੱਲੜਾ ਮੈਂ ਕਿਹਾ ਹੁਣ ਮਾੜਾ ਜਿਹਾ ਕਰ ਲਈਏ, ਜ਼ਿਆਦਾ ਨਹੀਂ, ਚੱਲ ਜਿੰਨਾ ਕੁ ਹੁੰਦਾ ਉਨੀ ਸਫਾਈ ਹੋ ਜਵੇ।
ਆਹੋ,
ਹਾਏ ਹਾਏ, ਉੱਡਦਾ ਬੜਾ।
ਬਸ ਆਹ ਖਲਾਰਾ ਹੈ ਜਿਹੜਾ ਸਾਂਭ ਹੋ ਜਵੇ।
ਸੌਰਵ ਨੂੰ ਨਾ ਭੇਜੋ ਉੱਥੇ ਹੈਂ।
ਸਾਰੇ ਭਾਈ ਇਹਨਾਂ ਨੂੰ ਕਹੋ, ਉਹਨਾਂ ਨੂੰ ਹੁਣ ਬੈਂਡ ਬਾਜਿਆਂ ਨਾਲ ਲੈ ਕੇ ਆਈਏ ਥੱਲੇ।
ਵਿਕਰਮ ਨੂੰ ਆਵਾਜ਼ ਮਾਰ, ਉਹਨੂੰ ਕਹ ਸੌਰਵ ਨੂੰ ਵੀ ਲੈ ਕੇ ਆ, ਜੋ ਵੀ ਦੁਕਾਨਾਂ ਭਰਾਵਾ ਸਾਡਾ ਹੁੰਦੇ ਅਸੀਂ ਵੀ ਘੜੀ ਫਿਰ ਉਹ ਲਿਆ ਨੰਨੇ ਦੇਖ ਲਾ।
ਆਹ ਦੇ ਲੋ, ਆਹ ਦੇ ਲੋ ਕੀ ਕਰਦਾ, ਆਹ ਦੇ ਲੋ ਵਿਕਰਮ ਕੀ ਕਰਦਾ।
ਕਮਾਲ।
ਝਾੜੂ ਨੀ ਲਾਉਣ ਦਿੰਦਾ ਵੀ।
ਮੈਨੂੰ ਵੀ ਦਿਓ,
ਫਰਿੱਜ ਦੇ ਉੱਪਰ ਪਿਆ, ਪੀ ਲਾ। ਅੱਧੀ ਕਹਿਣਾ ਮੈਨੂੰ ਹੁਣੀ ਆਇਆ, ਪਰ ਤੇਰੇ ਵਰਗਾ ਨਹੀਂ ਮੈਂ।
ਦਿਓ। Thank you.
ਹੂੰ।
ਸੌ ਕਰਮ ਚੰਗੇ ਕੀਤੇ ਆ, ਫੇਰ ਜਾ ਕੇ ਇੱਕ ਕਰਮ ਮਿਲਿਆ।
ਓ ਕਿਹੜਾ ਇੱਧਰ ਨੂੰ ਤਾਂ ਆਓ ਬਾਹਰ ਨੂੰ
ਮੈਂ ਨਹੀਂ ਹੁਣ ਮੈਂ ਸੰਗ ਲੱਗ ਪਈ
ਮੈਂ ਕਹਿੰਦੀ ਮੈਂ ਕਹਿੰਦੀ ਬੋਤਲ ਭਰ ਕੇ ਨਾਲ ਹੀ ਵਿੱਚ ਰੱਖ ਦੇ ਬਰਫ ਵਾਲੀ ਚ।
ਤੇ ਪੀ ਲਵਾਂ ਪਹਿਲਾਂ।
ਪੀ ਨਾ ਪੀ ਕੇ ਨੰਨੂ ਉੱਠੀ ਮਾੜਾ ਮਿੱਟੀ ਚੋਂ ਝਾੜੂ ਲਾਈ।
ਵੀ ਗਏ, ਪਰ
ਹਮ।
ਦੁੱਖ ਸਾਨੂੰ ਸਹਿਣਾ ਵੀ ਨਹੀਂ ਆਉਂਦਾ। ਆ ਆਈ ਗੱਡੀ।
ਉਹ ਗਲਾਸ ਲੈ ਕੇ ਆਓ ਪਹਿਲਾਂ।
ਬਾਬਾ ਜੀ, ਗੱਡੀ ਕਿਹਦੀ ਹੈ ਇਹ? ਕਿੰਨੀ ਸੋਹਣੀ ਗੱਡੀ ਹੈ।
ਹੂੰ
ਆਏ ਅੰਦਰ ਛੇਕਰ ਵੀ ਪਿਆ ਆ। ਕਿੱਥੇ ਆ? ਕਿੱਥੇ ਆ ਛੇਕਰਾਂ ਦੀ ਗੱਡੀ ਹੁੰਦੇ ਜੀ?
ਹੈ ਵਿਕਰਮ,
ਕਿੱਥੇ ਹੈ ਦੋ? ਹਾਂਜੀ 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 ਭਾਈ।
ਵਿੱਚ ਕੁਰਕੁਰੇ ਵੀ ਪਏ ਆ।
ਕੁਲਕੁਲਾ ਵੀ ਹੈ।
ਕੁਰਕੁਰੇ ਮੈਨੂੰ ਦੇ ਦਿਓ।
ਹਾਂ, ਦੇ ਪੈਕਟ ਨਾ।
ਓਏ।
ਬਾਬਾ ਹੀ ਲੌਗ ਨਹੀਂ ਖੁੱਲਾ,
ਕਦੋਂ ਆ ਤਾਂ ਖੁੱਲੀ ਸੀ, ਮੈਂ ਜਦ ਖੋਲੀ ਪਈ
ਉਹ ਲੋਕ
ਲੌਗ ਲੱਗਾ।
ਮੁੜ ਕੇ ਲਾਈ ਆ ਫਿਰ
ਹਾਂ,
ਤੇ ਨੰਨੂ ਨੇ ਲਾਈ ਬਾਅਦ ਚ।
ਮੰਮੀ ਨੇ ਅੱਜ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪਾਇਆ ਸੂਟ ਦਾ।
ਰੰਗ ਬਰੰਗਾ
ਮੀ
ਸੁੱਕ ਪਏ।
ਮੀ
ਉਹ ਹੋਰ ਵੀ ਕੁਝ ਪਿਆ ਥਾਲ ਵਿੱਚ।
ਮੈਂ ਮੈਂ
ਬੱਲੇ ਵਿਕਰਮ, ਬਹੁਤ ਵੱਡੇ ਵੱਡੇ ਕੰਮ ਕਰਦਾ ਮੁੰਡਾ ਤਾਂ ਮੇਰਾ।
ਕੰਮ ਅਸੀਂ ਕਰ ਵਧੀਆ ਕਰੀ ਦੇ।
ਬੂਟ ਤੇ ਅੰਦਰ ਗੱਡੀ ਇਹਦੀ।
ਹੈ ਵਿਕਰਮ, ਤੁਸੀਂ ਰਾਤ ਰੋਟੀ ਖਾਧੀ ਬਾਹਰ ਹੋਟਲ ਤੇ, ਤੇ ਤੁਸੀਂ ਪਲੇਟ ਨਾਲ ਹੀ ਚੱਕ ਲਿਆਏ
ਉਹ ਤਾਂ ਕਹਿੰਦਾ ਨੇ ਬੰਦੇ ਬਿਠਾਏ ਮਹਿੰਗੇ ਪਏ।
ਹੈ?
ਇਹ ਵੀ ਨਹੀਂ ਕਿਹਾ ਭਾਜੀ ਪਲੇਟ, ਕਹਿੰਦਾ ਜਾਓ ਭਾਜੀ। ਕਹਿੰਦਾ ਭਾਜੀ ਰੋਟੀ ਖਾ ਲਈ, ਮੈਂ ਕਿਹਾ ਭਾਈ ਚੱਲ ਜਾਓ।
ਬਾਰਾਂ ਕਹਿੰਦੇ ਵੱਜ ਗਏ।
ਕਹਿੰਦੇ ਬਾਲਾ ਹੀ ਔਖਾ ਤੁਹਾਡਾ।
ਆਇਓ ਆਇਓ।
ਨੰਨੂ ਪੁੱਤ ਤਾਕੀ ਕਰੀ।
ਹਾਂਜੀ ਜੀ, ਭਾਂਡੇ ਮੈਂ ਸਾਰੇ ਮਾਂਜ ਚੁੱਕੀ ਆ, ਸੋ ਇੱਕ ਅੱਧੇ ਰਹਿ ਚੁੱਕੇ ਆ। ਤੇ ਕਿਚਨ 'ਚ ਕੱਲ ਦਾ ਖਲਾਰਾ ਬਹੁਤ ਜ਼ਿਆਦਾ ਪਿਆ, ਕਿਉਂਕਿ ਜਿਹੜੀ ਆਹ ਨਾ ਦੂਜੀ ਕੀ ਇਹਦਾ ਨਾਮ ਆ, ਹਨੇਰੀ ਆਉਂਦੀ ਪਈ ਆ, ਇਹਦੇ ਕਰਕੇ ਜ਼ਿਆਦਾ ਔਖਾ। ਨਹੀਂ ਸਾਡੀ ਕਿਚਨ 'ਚ ਉੱਦਾਂ ਖਲਾਰਾ ਨਹੀਂ ਪੈਂਦਾ। ਲਾਈਟ ਅੱਜ ਸਵੇਰ ਦੀ ਗਈ ਹੋਈ ਆ। ਹਾਂਜੀ ਹਾਂ, ਚਾਹ ਹੀ ਕਿੰਨੀ ਪਈ ਆ। ਰਾਤੀ ਵਿਕਰਮ ਹੁਣੀ ਰੋਟੀ ਖਾਣ ਗਏ ਬਾਹਰ, ਉਹਨਾਂ ਨੇ ਚੱਕ ਕੇ ਪਲੇਟ ਤੇ ਆਂਦੀ। ਓਏ ਮਨੂ, ਹਵਾ ਚੱਲਦੀ ਬਾਹਰ ਹੈ। ਹਾਂਜੀ, ਕਿੱਥੇ ਆ ਜਾਓ? ਮੈਂ ਨਹੀਂ ਆਉਣਾ, ਡਰ ਲੱਗਦਾ ਮੈਨੂੰ, ਮੈਨੂੰ ਡਰ ਲੱਗਦਾ, ਮੈਂ ਨਹੀਂ ਆਉਣਾ। ਹਾਂ, ਸਾਡਾ ਨੰਨੂ ਸ਼ਰਾਰਤੀ ਬੱਚਾ। ਲੱਡੂ ਖਾਣਾ? ਲੱਡੂ ਖਾ ਲਾ, ਵਿੱਚ ਰੱਖ ਦੋ ਫਰਿੱਜ ਦੇ। ਬਹੁਤ ਸ਼ਰਾਰਤੀ ਆ। ਹੁਣ ਇਹਨੇ ਇੱਕ ਤਰੀਕ ਤੋਂ ਸਕੂਲ ਜਾਇਆ ਕਰਨਾ, ਜਾਇਆ ਕਰਨਾ ਨੰਨੂ।
ਅਸੀਂ ਰਾਤ ਅਸੀਂ ਗਏ ਅਹ ਦੀਦੀ ਹੁਣਾਂ ਕੇ ਗਏ ਹੋਏ ਸੀ, ਅਮਨ ਦੀਦੀ ਘਰੇ, ਤੇ ਰਾਤ ਅਸੀਂ ਲੇਟ ਬਹੁਤ ਆਏ ਘਰ। ਲੇਟ ਆਉਣ ਕਰਕੇ ਅਸੀਂ ਕੋਈ ਰੋਟੀ ਨਹੀਂ ਬਣਾਈ ਤੇ ਕੁਛ ਨਹੀਂ ਬਣਾਇਆ, ਤੇ ਰਾਈਸ ਬਣਾਏ ਸੀ ਇਕੱਲੇ, ਤੇ ਰਾਈਸ ਵੀ ਖਾਣ ਨੂੰ ਜੀ ਨਹੀਂ ਕੀਤਾ। ਤੇ ਇਸ ਕਰਕੇ ਹੁਣ ਸਾਨੂੰ ਲੱਗੀ ਹੋਈ ਆ ਭੁੱਖ। ਮਨੂ ਜਾਓ ਬਾਹਰ। ਓਏ ਹੋਏ ਹੋਏ, ਸਾਡਾ ਮੰਨੂ ਆ ਇਹ ਹੈ ਨਾ। ਚਲੋ ਜੀ, ਮੈਂ ਕਰ ਲਵਾਂ ਕਿਚਨ ਦਾ ਕੰਮ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਤੇ ਫਿਰ ਤੁਹਾਨੂੰ ਦੱਸਦੇ ਹਾਂ ਅੱਜ ਦਾ ਵਲੌਗ ਕੀ ਆ। ਤੇ ਬਸ ਥੋੜਾ ਜਿਹਾ ਕੰਮ ਰਹਿੰਦਾ ਆ, ਇਹ ਕਰ ਲਈਏ, ਫਿਰ ਵਿਕਰਮ ਹੁਣੀ ਆਂਦੇ ਆ ਘਰੇ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਤੇ ਹਾਂਜੀ ਪੁੱਤ, ਓ ਕੌਲੀ ਦੇਵਾਂ ਦੂਜੀ ਕਿਹੜੀ? ਇਹਨਾਂ ਕਾ ਕੌਲੀ ਨਹੀਂ ਪਸੰਦ ਆਈ। ਕਿਹੜੀ ਕੌਲੀ? ਆਹ ਵਾਲੀ। ਪੀਤੀ। ਇੱਕ ਮੇਰਾ ਮਨੂ ਪੀਤੀ ਕਹਿੰਦਾ ਮੈਨੂੰ। ਪੀਤੀ ਮੈਨੂੰ ਕਿਉਂ ਫੇਰ ਪੀਤੀ? ਮੈਨੂੰ ਦੇ ਰਸਗੁੱਲਾ ਟੁੱਟਦਾ ਹੀ ਨਹੀਂ। ਮੈਨੂੰ ਏਦਾਂ ਹੀ ਟੁੱਟਣਾ। ਨੋ ਮੈਨੂੰ ਕਹੋ ਮੰਮਾ ਨੂੰ ਤਾਂ ਨੋ। ਕੀ ਤੋੜਤਾ ਹੈ? ਮੈਂ ਕਰ ਲਵਾਂ ਕਿਚਨ ਦੀ ਸਫਾਈ, ਬਹੁਤ ਜ਼ਿਆਦਾ ਆ, ਇਸ ਕਰਕੇ ਹੌਲੀ ਹੌਲੀ ਕਰੂੰਗੀ।
ਜਾ ਉੱਠ ਭੂਆ ਮਾੜੇ ਉੱਠ, ਉਹ ਏਦਾਂ ਮੰਜਾ ਰੱਖ ਲੈਣਾ ਜਗ੍ਹਾ, ਉਹ ਜਗ੍ਹਾ ਵਾਧੂ, ਉੱਠ
ਨਹੀਂ ਤੇ ਜਾਣਾ। ਮੈਂ ਕਿਹਾ ਪ੍ਰੀਤੀ ਇਹਨਾਂ ਗੁੱਸੇ ਹੀ ਤਾਂ ਤੈਨੂੰ ਬੁਲਾਇਆ, ਸਾਡਾ ਨਾਂ ਨੀ ਲਿਆ ਤਾਂ ਕਹਿੰਦਾ ਨਾਂ ਲੈ।
ਕਹਿੰਦਾ ਤੂੰ ਕਹਦੇ ਮੈਂ ਨਾ ਲਿਆ। ਮੈਂ ਕਿਹਾ ਮੈਂ ਕਾਹਤੋਂ ਕਵਾਂ।
ਚਲਾਕ ਹੋ।
ਉੱਠ ਭੂਆ,
ਦੋ ਮਿੰਟ ਹੋ ਮੇਰਾ ਹੱਥ ਪਤਾ।
ਅੱਜ ਬਣਨ ਲੱਗੇ ਆ ਕਰੇਲੇ।
ਧੁੱਪ 'ਚ ਬੈਠੇ ਗਰਮੀ ਕਿੱਦਾਂ ਆਈ ਆ ਤੈਨੂੰ?
ਕਰੇਲੇ ਕਿੱਦਾਂ ਲੱਗੇ ਬਣਾਉਣ?
ਇਹ ਅੱਜ ਏਦਾਂ ਹੀ ਬਣਾਉਣੇ ਮੈਂ,
ਓ
ਆ ਮੈਂ ਤੇ ਇਹਨਾਂ ਨੂੰ ਕਿਹਾ ਸੀ ਭਰਵੇਂ ਬਣਾ ਲੈਂਦੇ ਦੂਜਾ ਕਰਕੇ
ਅੱਜ ਇੰਨਾ ਟਾਈਮ ਨਹੀਂ ਲੈਣਾ। ਇਹ ਦੋ ਦਾ ਕੀ ਬਣਾਉਣਾ, ਚਾਰ ਕੁ ਦੀ ਕਰੇ।
ਤੇ ਦੱਸ ਦਿੰਦੇ ਹੋਰ ਲਿਆਉਂਦੇ।
ਆਹੋ, ਇਹੀ ਕੰਮ ਤਾਂ ਰੱਖਾਂਗੇ।
ਹਾਂ
ਭੇਜ ਦੋ।
ਸਾਡੇ ਉਹ ਤੁਸੀਂ ਕੱਪੜੇ ਚੈੱਕ ਕਰ ਸਕਦੇ, ਇਹਨੇ ਲੜਨੇ ਬਹੁਤ ਆਂਗੇ।
ਤੁਸੀਂ ਚਾਰ ਚਾਰ ਘੰਟੇ ਬਾਅਦ ਆਉਣੇ ਜੇ ਕਿਤੇ ਨਿਕਲ ਜਾਂਦੇ ਇੱਥੋਂ।
ਆਹੋ ਕਰੋ ਤਾਂ ਮੰਮੀ, ਲਾਓ ਕਲਾਸ ਇਹਨਾਂ ਨੂੰ, ਲਾਓ ਇਹਨਾਂ ਦੀ ਇੱਕ ਵਾਰੀ ਚੰਗੀ ਕਲਾਸ।
ਘਰ ਖੜਾ ਦਿੱਤੀ ਜਾਵੇ। ਆਹੋ, ਕਿ ਜਦੋਂ ਚੱਲ ਜਾਂਦੇ ਮੁੜ ਕੇ ਘਰ ਦਾ ਨਾਂ ਹੀ ਨਹੀਂ ਲੈਂਦੇ ਵੀ ਹੈਗਾ ਵੀ ਇਹ ਕੁਛ।
ਆਹੋ ਆਹ ਫੜ ਲਓ, ਪਿੱਛੇ ਉਹ ਪਈ ਆ।
ਇਹ ਮੇਰੇ ਤੋਂ ਖਾ ਖਾਂਦੇ ਆ ਤਾਂ।
ਨਾ
ਬਰਾ ਮੰਮੀ ਲੈ, ਜੇ ਕਹਿੰਦੇ ਮਾਮਾ ਹੱਥ ਚੱਕ ਲੈਣ ਨਾ,
ਪਰਾਂ ਹੋਈ ਭਾਬੀ।
ਆਹ ਵੇ ਕੀ ਹੁੰਦਾ ਇੱਧਰ।
ਫਿਰ ਪਿੱਛੇ ਨਹੀਂ ਮੁੜਦੀਆਂ। ਪਾਣੀ
ਹਾਂ, ਇਹ ਨਹੀਂ ਨਾ ਖਾਂਦਾ, ਮੈਨੂੰ ਪਤਾ।
ਲੈ ਤਾਂ ਮੰਮੀ।
ਮੈਂ ਪਤਾ ਕੀ ਕਹਿੰਨੀ ਆ?
ਹੈਂ, ਇਹ ਆ ਪੁੱਠੇ ਪਾਸੇ ਚ ਪਾਏ ਆ, ਕੀ ਕੀਤਾ ਬੋਰੇ?
ਕੀ ਕਹਿੰਦੀ ਆ ਤੂੰ?
ਇਹ ਬੋਰਾ ਆਪ- ਆਪਣਾ ਹੀ ਆ ਇਹ।
ਕਿੱਦਾਂ?
ਬੋ-
ਸੀਗਾ ਇਹ ਮੈਨੂੰ ਲੱਗਦਾ ਉਧਰਲੀ ਸਾਈਡ ਹਨਾ?
ਆਹੋ ਹੈ।
ਉਹਨੇ ਬੰਦ ਕਰਤਾ ਹੈ।
ਕਿੰਨੇ ਬੰਦ?
ਪੁੱਠਾ ਜਿਹਾ ਤੇ
ਜਾਂ ਫਿਰ ਮੈਂ ਹੀ ਪੁੱਠਾ ਮੈਂ ਹੀ ਪੁੱਠਾ ਰੱਖ ਦਿੱਤਾ ਹੈ।
ਹਾਏ,
ਤੁਸੀਂ ਪੁੱਠਾ ਰੱਖਿਆ।
ਇਹਨੇ ਪੁੱਠਾ ਹੀ ਖੋਲ ਦਿੱਤਾ।
ਉਹਨੇ ਵੀ ਉਧਰ ਆ ਗਈ ਆ।
ਆਲੂ ਬਾਲਣੇ ਰੱਖੇ ਉਧਰ ਰੱਖ ਦੋ ਇਹ।
ਆ ਵੀ ਗਰਮ ਹੋ ਗਿਆ, ਇੱਧਰ ਵੀ ਦੇਖ ਢਲ ਗਿਆ।
ਮੈਂ ਕਿਹਾ ਮੇਰਾ ਕਿਹੜਾ ਕੱਲੀ ਦਾ ਲੱਗਣਾ। ਆਹ ਦੇ ਲੋ, ਆਹ ਕਿੰਨਾ ਕੁਛ ਵੇਸਟ ਹੁੰਦਾ ਪਿਆ ਦੇਖੋ।
ਆਹ ਦੇਖੋ।
ਆ ਵੀ ਦੇਖੋ ਵੀ ਚੌਲ ਕਿੰਨੇ ਵੇਸਟ ਹੋਏ ਆ।
ਆ ਮਕਰੋਨੀ
ਇਹ ਤੁਸੀਂ ਕੀਤੀ ਆ, ਅਸੀਂ ਥੋੜਾ ਕੀਤੀ।
ਵਿੱਚੇ ਮਕਰੋਨੀ।
ਖਿਚੜੀ।
ਇਹ ਇਹ ਉਦੋਂ ਸੌਰਵ ਨੇ ਕੀਤੀ ਆ ਮਕਰੋਨੀ, ਮਕਰੋਨੀ ਸੌਰਵ ਨੇ ਬਣਾਈ ਸੀ।
ਐ ਨਹੀਂ ਕੋਈ
ਮੰਮੀ, ਆ ਤੇਲ ਇੰਨਾ ਕਾਹਦੇ ਪਾਇਆ ਵਿੱਚ?
ਖਾਣੀ ਸਾਰਿਆਂ ਨੇ ਆ, ਇਹ ਕਿਹੜਾ ਮੈਂ ਕੱਲੀ ਨੇ ਖਾਣੀ ਹੁੰਦੀ।
ਆਹ ਧਰਨੇ ਮਾੜੇ ਜੇ।
ਉਹ ਯਾਰ ਨੇ ਤੇਲ ਚ ਤਲਨੇ।
ਉਹ ਭਰਾਵਾ ਕੱਢ ਦੇਣਾ ਬਾਹਰ।
ਉਹ ਮੰਮੀ, ਮੈਂ ਪਿਓ ਦਾ ਦੋ ਸੌ ਲਿਆਂਦੀ ਆ। ਨਹੀਂ ਮੰਮਾ, ਮੈਂ ਨਹੀਂ, ਮੈਂ ਬਣਾਉਣੇ ਨਹੀਂ ਇਹ, ਰਹਿਣ ਦੇ, ਕੈਂਸਲ ਕਰੋ।
ਅੱਜ ਦਾ ਸ਼ੁਕਰ ਥੋੜੇ ਲਿਆਏ, ਜੇ ਜ਼ਿਆਦਾ ਲਿਆ ਤਾਂ ਫਿਰ ਤਾਂ ਤੇਲ ਬਹੁਤ ਲੱਗਣਾ ਸੀ, ਪੂਰੀ ਬੋਤਲ ਤਾਂ ਤਾਂ ਕੱਢੇ। ਇਹ ਤਾਂ ਮੈਂ ਉੱਦਾਂ ਹੀ ਗੱਲ ਕੀਤੇ ਇੰਨੇ ਇਹ ਇੰਨੇ ਕੁ ਕਰੇਲੇ ਕੱਟ ਕੇ ਤਲ ਕੇ ਇਹਨਾਂ ਨੂੰ ਤੜਕਾ ਲਾਉਣਾ।
ਹਾਂ, ਇਹ ਕੀ ਆ? ਉਹ ਕਰੇਲੇ ਲੱਗੇ ਬਣਾਉਣਾ।
ਹਾਂ।
ਲਾਓ ਫੋਨ ਕਰੇਲਿਆਂ ਵਾਲੀ ਨੂੰ।
ਰੇਲੇ
ਤੇ
ਲਿਆਈ ਭਾਈ ਰੂਹ ਅਫਜ਼ਾ, ਰੂਹ ਅਫਜ਼ਾ ਲੈ ਕੇ ਆਓ ਨਾ ਵੀਰ ਜੀ, ਜਾਇਓ ਨਾ ਪਲੀਜ਼, ਜਾ ਕੇ ਆਓ ਵੀਰ ਜੀ।
ਇਹ ਕਰੇਲੇ ਉਦਾਂ ਦੀ ਬਣਾਈ।
ਲੱਗ ਲਾ ਏ।
ਓਏ ਮਾਮਾ, ਤੂੰ ਤੇਰਾ ਤੇਰਾ ਰੋਸਟ ਬਹੁਤ ਬਣਾਇਆ
ਮੈਂ ਨਹਾਉਣਾ ਆ।
ਆ ਮੁੰਡੇ ਨੂੰ।
ਓਏ ਓਏ,
ਉਹ ਬੁਖਾਰ ਹੋ ਗਿਆ। ਹਾਂ, ਕਿੰਨਾ ਬੁਖਾਰ ਹੋਇਆ ਹੈ? ਦੋ ਆ। ਓ ਸੂਈ ਕਿੱਥੇ ਲਾਵਾਂ? ਇੱਥੇ ਇੱਥੇ ਲਾਵਾਂ?
ਬਹੁਤ ਡਰਾਮੇ ਕਰਦਾ
ਸੂਈ ਲਾਵਾਂ? ਬੁਖਾਰ ਹੋ ਗਿਆ।
ਡਰਾਮਾ ਦੇਖੋ ਕਿੰਨਾ ਕਰਦਾ।
ਬਹੁਤ ਜ਼ਿਆਦਾ।
ਇਹ ਪੱਕਾ ਪੱਕਾ ਇਹ ਸਕੂਲ ਦੇ ਕਾਇਮ ਕੋਰਸ ਸੁਣੇ ਇਹ ਸਕੂਲ ਚ।
ਉਹ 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 ਡਿੱਗਾ ਡਿੱਗਾ ਡਿੱਗਾ, ਉਹ ਡਿੱਗਾ ਡਿੱਗਾ, ਉਹ
ਓਏ ਹਾਏ ਹਾਏ, ਮੁੰਡਾ ਡੇਗੀ
ਉਹ ਡੈਡੀ, ਓਏ ਹੋਏ ਹੋਏ
ਡਿੱਗਾ ਡਿੱਗਾ, ਡਿੱਗ ਡਿੱਗ ਗਿਆ।
ਉਹ ਚੱਕ ਲੋ।
ਉਹ ਤਾਂ ਮੈਂ ਹੀ ਹੋ ਜਾਂਦਾ। ਓਹੋ ਓਹੋ, ਸਰੀਰ ਦਾ ਮੈਂ ਸੱਟ ਲੈਂਦਾ।
ਹਾਏ, ਸਰੀਰ ਕਿੰਨਾ ਢਿੱਲਾ ਕਰਦਾ।
ਓਏ ਹੋਏ, ਨੰਨੂ ਕੀ ਹੋਇਆ?
ਓਏ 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 ਓਏ।
ਨੰਨੂ ਕੀ ਹੋਇਆ ਹੈ? ਨੰਨੂ ਕੀ ਹੋ ਗਿਆ? ਲੱਤਾਂ ਤਾਂ ਨੀ ਦੁਖਦੀਆਂ?
ਜਿਹੜੀਆਂ ਇਹ ਐਕਟਿੰਗਾਂ ਕਰਦਾ ਨਾ ਵਿੱਕੂ, ਬਣਾ
ਲੱਤਾਂ ਲੱਕ ਉੱਠਦਾ। ਓਏ ਹੋਏ। ਐਂਕਾ ਦੇ, ਐਂਕਾ ਦੇ ਦੋ।
ਦੇ ਐਨਕਾਂ ਦੀ, ਦੇਖੀ ਲਾਉਂਦਾ।
ਇਹਨੂੰ ਦੇ ਥ੍ਰੀ ਜੀ ਜੀ।
ਦੇ ਐਨਕਾਂ।
ਸ਼੍ਰੀ ਜੀ ਜੀ।
ਐਨਕਾਂ ਕਿੰਨੇ ਦਿੱਤੀਆਂ? ਦੇਖੀ, ਐਨਕਾਂ ਕਿੰਨੇ ਦਿੱਤੀਆਂ? ਮਾਮੂ ਲੈ ਕੇ ਆਇਆ ਤੇਰਾ, ਮਾਮੂ ਨੇ ਲਿਆਂਦੀਆਂ। ਉਹ ਨਾਨੀ ਨੇ ਦਿੱਤੀ ਤੈਨੂੰ ਹਨਾ ਗੱਡੀ, ਹਨਾ? ਮਨਵੀਰ ਮਨਵੀਰ ਦੀ ਨਾਨੀ ਨੇ ਦਿੱਤੀ ਮਨਵੀਰ ਨੂੰ ਗੱਡੀ। ਆਹ ਦੇਖੋ ਛੱਟੀ ਇਹਨੇ, ਦੇਖ ਦਿਖਾਈ ਗੱਡੀ ਉੱਥੇ। ਆਹ ਦੇਖ, ਇਹਦੀ ਨਾਨੀ ਨੇ ਇਹਨੂੰ ਗੱਡੀ ਦਿੱਤੀ ਤੇ ਇਹਨੇ ਛੱਟੀ। ਉਹ ਆਰੇ ਆ ਦਿੱਤੀਆਂ।
ਡੇਢ ਸੌ ਤੇ ਛੱਡੀ।
ਤੇ ਗੱਡੀ ਨੰਨੂ ਦੀ ਮੇਰੀ ਗੱਡੀ ਗੱਡੀ।
ਚੱਲਾ ਗੱਡੀ ਵੱਲ ਨੂੰ।
ਇਹ ਆਏ ਆ ਗਿਫਟ,
ਨੰਨੂ ਐਨਕਾਂ ਲੈ ਜਾ ਮਨਵੀਰ, ਐਨਕਾਂ।
ਇਹ ਗਿਫਟ ਆਏ ਆ ਇਹਦੇ ਨਾਨਕੇ ਵੱਲੋਂ, ਮਨਵੀਰ ਦੇ ਨਾਨਕੇ ਵੱਲੋਂ ਦੋ ਗਿਫਟ ਆ ਗਏ। ਤੇ ਕੱਪੜੇ ਵੀ ਆ ਜਿਹੜੇ ਇਹਨੇ ਪਾਏ ਹੋ ਆ, ਤੇ ਆਹ ਸੂਟ ਦੋ ਦੂਜੇ ਹਨ, ਤਿੰਨ ਦਿੱਤੇ ਮੰਮੀ ਨੇ।
ਦੋ ਇੱਕ ਪਜਾਮਾ ਨਾਲ।
ਹੂੰ
ਨੰਨੂ
ਭਾਬੀ ਸੱਚੀ ਇੱਥੇ ਸੋਹਣੀਆਂ ਲੱਗਦੀਆਂ।
ਕਿੱਦਾਂ ਠੀਕ ਆ? ਮੈਂ ਸੋਹਣੀ ਲੱਗਦੀ ਹਾਂ।
ਨਾ ਦੇ।
ਇਹ ਐਨਕ ਕਰਾਲੀ ਪੱਕ ਉਹ ਕੁੱਤੀਆਂ ਗੱਲ।
ਅੱਛਾ, ਇਹਨਾਂ ਨੂੰ ਏਦਾਂ ਕਰਦੇ, ਏਦਾਂ ਸ਼ੂੜ ਆ ਗਿਆ।
ਇਹਨੂੰ ਸੂਟ ਦਿਖਾ ਕੇ ਲੈ ਗਈ ਪਿੱਛੇ।
ਸੂਰ ਕਿੱਥੇ ਆ?
ਆਹੋ ਪਿੱਛੇ ਰੱਖੇ ਸੂਟ ਭਾਈ ਨੇ।
ਆਓ ਸੱਚ।
ਭਾਬੀ ਝਾੜੂ ਫੇਰਦੀ।
ਦੇਖੇ ਹੀ ਨਾ ਮੜਿਆ
ਕੀ ਹੋਇਆ? ਲਾਈਟ ਆ ਗਈ?
ਇਨਵਰਟਰ ਚੂਚੂ ਕਰ ਗਿਆ।
ਟੂੰ ਟੂੰ ਕਰ ਗਿਆ, ਇਨਵਰਟਰ ਵੀ ਡੈਡ ਹੋ ਗਿਆ ਹੁਣ।
ਮੈਂ ਆ ਲਾ ਬੈਠਾ।
ਕੀ ਕੂਲਰ?
ਆਹੋ ਲਾ ਬੈਠਾ ਆ ਨਾ।
ਬਸ ਫੇ ਤਾਂ ਹੀ ਕਰਕੇ ਹੋ ਗਿਆ ਨਾ ਇਨਵਰਟਰ।
ਮੁੰਡੇ ਆਏ ਆ ਭੋਗਪੁਰ ਤੋਂ। ਭੋਗਪੁਰ ਤੋਂ ਆਏ ਆ ਹੈ?
ਕਿੱਥੋਂ ਆਏ?
ਕਿੱਥੋਂ ਕਿੱਥੋਂ ਆਏ ਆ ਫੇ?
ਭੋਗਪੁਰ ਤੋਂ?
ਨਹੀਂ, ਮੇਰਾ ਘਰ ਤਾਂ ਇੱਥੇ ਹੀ ਨਿਕਾਲ
ਬਿਰਪਾਲ ਕਿਹਦਾ ਤੂੰ? ਬਿਰਪਾਲ ਜੀ ਕਿੱਥੇ ਕਰਕੇ?
ਆਇਆ ਸਕੂਲ ਦੇ ਉੱਧਰ।
ਅੱਛਾ, ਤੇ ਆਹ ਮੁੰਡਾ
ਆਹ ਪਤਾ ਨਹੀਂ ਨਾ ਪੋਪਰ ਦੇ ਹੋਊ।
ਆ ਪਤਾ ਨਹੀਂ ਕਹਿੰਦਾ।
ਕਹਿੰਦਾ ਪਤਾ ਨਹੀਂ ਭਰਾਵਾ, ਚੱਕ ਤਾਂ ਨਹੀਂ ਲੈਂਦਾ ਕਿਸੇ ਦਾ।
ਪੋਪਰ ਦੇ ਤਿੰਨੋਂ
ਹੈ ਇਹ ਭੋਗਪੁਰ ਦਾ? ਇਹ ਮੁੰਡਾ ਕਿੱਥੇ ਦਾ?
ਪੋਪਰ ਦਾ ਆ ਜਿਹੜੇ ਸਿਵੇ ਸਕੂਲ, ਪੀਟੀ ਸਕੂਲ ਵਾਲੇ
ਭੋਗਪੁਰ ਰਹਿੰਦੇ ਕਿੱਥੇ ਆ? ਸਿਵੇ ਆ ਕਿੱਦਾਂ? ਸਿਵੇ ਆ, ਸਿਵੇ ਵਾਲੇ, ਸਿਵੇ ਵਾਲੀ ਸਾਈਡ ਤੇ ਨਾ।
ਸਿਵੇ ਦੇ ਕੋਲ ਹੀ ਆ।
ਅੱਛਾ, ਬੜਾ ਯਾਰ ਗਰਮੀ ਨਾ ਭਿੱਜਾ।
ਵਿੱਚ
ਪਹਿਲਾਂ ਤਾਂ ਯਾਰ ਉਹ ਚਲਾ ਗਿਆ ਸੌਰਵ ਜਾ ਯਾਰ, ਪਹਿਲਾਂ ਤਾਂ ਮਾੜਾ ਉਹ ਚਲਾ ਗਿਆ, ਉਹ ਇਨਵਰਟਰ ਔਨ ਕਰਕੇ ਆ ਜਾ, ਪੱਖਾ ਲਾ ਦੂੰ।
ਗਰਮੀ ਆ, ਰੁਮਾਲ ਨਾਲ ਭਿੱਜੇ, ਰੁਮਾਲ ਦਾ ਗਿੱਲੇ। ਭਾਈ ਵੀਡੀਓ ਬਣਾਈ ਆ।
ਲੈ ਲੈ, ਹਾਂ ਹਾਂ, ਕੀ ਹੈ?
ਬੁਖਾਰ ਹੋ ਗਿਆ,
ਬਾਹਰ ਹੋ ਗਿਆ ਪਾਪਾ ਨੂੰ, ਬਾਹਰ ਪਾਪਾ ਨੂੰ ਲੱਭ ਸ਼ਹਿਰ ਘੁੱਟ ਦੋ, ਪਾਪਾ ਦਾ, ਪਾਪਾ ਦਾ ਸ਼ਹਿਰ ਘੁੱਟ ਦੋ।
ਉਹ ਬੁਖਾਰ ਹੋ ਗਿਆ।
ਬਾਹਰ ਹੋ ਗਿਆ ਪਾਪੇ ਨੂੰ।
ਸੂਈ ਲਾ ਦੇ ਮੈਨੂੰ, ਸੂਈ ਲਾ ਦੇ।
ਸੂਈ ਦੇ ਕਿਤੇ ਲੋ। ਨੰਨੂ ਲਾਤੀ ਸੂਈ।
ਮੈਂ ਠੀਕ ਹੋ ਗਿਆ। ਚਲੋ ਜੱਫੀ ਹੈ ਆ ਉਹ ਢਿੱਡ ਚ ਪੈ ਗਿਆ। ਓਏ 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 ਭਰਾਵਾ, ਉਹ ਭਰਾਵਾ, ਉਹ ਭਰਾਵਾ, ਬਾਹਰ ਕੱਢ ਦੇਣਾ ਪਾਣੀ ਪੂਣੀ ਜਿਹੜਾ ਪੀਤਾ।
ਉਹ
ਓਏ ਓਏ,
ਹਾਂਜੀ ਜੀ, ਅੱਜ ਆਪਣੇ ਆ ਰਹੇ ਆ ਦੀਦੀ ਹੁਣੀ। ਸੋ ਅੱਜ ਕਿੱਥੋਂ ਆ ਰਹੇ ਆ ਉਹ ਵੀ ਮੈਨੂੰ ਅਜੇ ਨਹੀਂ ਪਤਾ, ਤੇ ਆਪਾਂ ਦੇਖਦੇ ਹਾਂ ਜਦੋਂ ਆ ਜਾਂਦੇ ਆ, ਪਹੁੰਚਦੇ ਆ ਘਰੇ, ਦੀਦੀ ਹੁਣੀ ਕਿੱਥੇ ਕੁ ਆ ਗਏ ਆ, ਉਹਨਾਂ ਨੂੰ ਆਪਾਂ ਫੋਨ ਕਰਕੇ ਪੁੱਛ ਲਈਏ। ਤੇ ਬਾਕੀ ਬਹੁਤ ਹੀ ਸਪੈਸ਼ਲੀ ਆਏ ਆ, thank you so much ਉਹਨਾਂ ਦਾ। ਤੇ ਦੀਦੀ ਹੁਣਾਂ ਦੇ ਅਸੀਂ ਵੇਟ ਕਰਦੇ ਪਏ ਆ, ਹਜੇ ਤੱਕ ਆਏ ਤਾਂ ਹੈ ਨਹੀਂ ਉਹ। ਤੇ ਦੇਖੋ ਕਿੰਨੇ ਕੁ ਟਾਈਮ ਤੱਕ ਆਉਂਦੇ ਆ। ਤੇ ਵਿਕਰਮ ਹੁਣੀ ਗਏ ਹੋਏ ਸਮਾਨ ਲੈਣ, ਤੇ ਜਦੋਂ ਪਹੁੰਚਦੇ ਆ ਆਪਾਂ ਤੁਹਾਡੇ ਨਾਲ ਉਹਨਾਂ ਦੀ ਕਰਾਉਂਦੇ ਆ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਆ ਦੀਦੀ ਹੁਣਾਂ ਦਾ ਨੇਚਰ ਔਰ ਕਿਵੇਂ ਦੇ ਆ। ਤੇ ਮਨਵੀਰ ਸਾਡੇ ਨੇ ਅੱਜ ਫੇਰ ਬੈਗ ਕੱਢ ਲਿਆ, ਦੇਖ ਲਓ, ਮੈਂ ਵੀ ਹੁਣ ਦੇਖਿਆ ਵਲੌਗ 'ਚ, ਇਹਨੇ ਫੇਰ ਅੱਜ ਉਹ ਕੱਢ ਲਿਆ ਇਹਨੇ। ਇਹਦਾ ਵੀ ਔਖਾ ਹੀ ਆ ਸਕੂਲ, ਇਹ ਕਹਿੰਦਾ ਮੈਂ ਜਾਣਾ ਨਹੀਂ, ਤਾਂ ਬੈਗ ਕੱਢਦਾ ਆ, ਉਹਨੂੰ ਉਹਨੂੰ ਦੇਖ ਲੈਂਦਾ ਬਸ। ਤੇ ਹੁਣ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ ਜਦੋਂ ਆਉਂਦੇ ਆ ਦੀਦੀ ਹੁਣੀ।
ਓ ਓ ਡਰ ਗਿਆ ਤੂੰ ਤਾਂ ਥੱਲੇ ਚੱਲ, ਚਲੋ ਮੇਰੇ ਨਾਲ ਆਜੋ।
ਡਰ ਗਿਆ, ਡਰ ਗਿਆ, ਡਰ ਗਿਆ। ਲੈ ਜਾਓ, ਲੈ ਜਾਓ, ਲੈ ਜਾਓ ਇਹਨੂੰ।
ਭੂਤ ਨੂੰ ਲੈ ਜਾਓ, ਉਹਨੇ ਖਾ ਲੈਣਾ।
ਹੋ ਗਿਆ ਦੋਨੋਂ ਜਣੇ।
ਭੱਜ ਗਿਆ।
ਕੁਲਫੀ ਲੈਣੀ ਆ?
ਉਹ ਲੰਘ ਗਿਆ, ਉਹਨੂੰ ਕਹਿੰਦਾ ਉਹ ਭਾਈ ਰੁਕੋ।
ਮੰਮੀ ਨੂੰ ਪਹਿਲਾਂ ਲੈ ਕੇ ਆਇਆ ਬਾਹਰ, ਕਹਿੰਦਾ ਮੈਂ ਕੁਲਫੀ ਲੈਣੀ। ਤੁਹਾਨੂੰ ਮੈਂ ਪਹਿਲਾਂ ਲੈ ਆਇਆ?
ਨਹੀਂ, ਮੈਂ ਤਾਂ ਬੂਹਾ ਉੱਦਾਂ ਹੀ ਖੋਲਿਆ ਸੀ, ਉਹਨੂੰ ਭਾਈ ਬੈਠਾ।
ਅੱਛਾ,
ਆਹ
ਕੁਲਫੀਆਂ ਲੱਗਾ ਲੈਣ, ਕੁਲਫੀਆਂ।
ਆਹ ਲੈ ਲਾ, ਕੀ ਲੈਣਾ?
ਕੁਕੀ
ਨਿਆਣੇ ਤਾਂ ਕਹਿੰਦੇ ਬਸ
ਇੱਕ ਕੱਪ ਦੇ ਦੋ ਦਸ ਵਾਲਾ।
ਕਿੰਨੇ ਨੇ?
ਇਹਨੇ ਲੰਘਣ ਹੀ ਨੀ ਦਿਆ ਕਰਨਾ ਹੁਣ ਭਾਈ ਇੱਥੋਂ ਹੀ ਦੇਖ ਮਾਰਾ।
ਤੁਸੀਂ ਕਿਹੜੀ ਖਾਣੀ?
ਨਹੀਂ, ਆਪਾਂ ਰਹਿਣ।
ਤੁਸੀਂ ਕਿਹੜੀ ਖਾਣੀ? ਖਾ ਲਓ, ਖਾ ਲਓ ਮੰਮਾ, ਖਾਓ ਮੰਮਾ।
ਉਹ ਦੁੱਧ ਜਿਹਾ ਵਾਲੀ ਲੈ ਲੈਣਾ।
ਕਿਹੜੀ ਹੈ ਦੂਜੀ?
ਕਿੰਨੇ ਵਾਲਾ ਜੀ? ਦਸ ਵਾਲੀ।
ਚਲੋ ਜੀ ਪੰਜੋ। ਸਤਿ ਸ਼੍ਰੀ ਅਕਾਲ ਦੀਦੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਆ ਪੁੱਤ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਹੋ?
ਠੀਕ ਆ। ਠੀਕ ਹੈ।
ਠੀਕ ਹੀ ਚਾਹੀਦਾ। ਸਤਿ ਸ਼੍ਰੀ ਅਕਾਲ।
ਠੀਕ ਆ।
ਹੋਰ ਸੁਣਾਓ, ਸਿਹਤ ਠੀਕ ਹੈ?
ਆ ਜਾਓ। ਹਾਂਜੀ।
ਚਲੋ ਪਹੁੰਚੋ। ਅਸੀਂ ਬਾਹਰ ਆਈਸਕ੍ਰੀਮ ਲੈਂਦੇ ਪਏ ਸੀਗੇ ਤੇ ਦੀਦੀ ਹੁਣੀ ਪਹੁੰਚ ਚੁੱਕੇ ਆ ਘਰੇ, ਤੇ ਹੁਣ ਆਈਸਕ੍ਰੀਮਾਂ ਸਾਨੂੰ ਫਰਿੱਜ 'ਚ ਲਾਉਣੀਆਂ ਪੈਣੀਆਂ। ਕਾਕਾ ਉਹਨਾਂ ਦਾ ਛੋਟਾ, ਨਹੀਂ ਤਾਂ ਉਹਨੂੰ ਆਪਾਂ ਦੇ ਦੇਣੀ ਸੀ ਖਾਣ ਲਈ। ਤੇ ਚਾਹ ਪਾਣੀ ਪੁੱਛੀਏ ਉਹਨਾਂ ਨੂੰ ਪਹਿਲਾਂ, ਸੋ ਆਪਾਂ ਕਰਦੇ ਆ ਤੁਹਾਡੇ ਨਾਲ ਗੱਲ। ਕੀ ਖਾਣਾ ਆ?
ਇੱਕ ਮਿੰਟ, ਦੂਜੀ ਗੱਲ ਨਹੀਂ।
ਮੈਨੂੰ ਕਹਿੰਦਾ ਬਾਹਰ ਜਾਓ।
ਹਾਂ।
ਆ ਜਾ, ਆ ਜਾ ਅੰਦਰ। ਉਹਨਾਂ ਨਿਕਲੋ।
ਦੀਦੀ ਹੁਣੀ ਆਏ
ਓਏ
ਉਹ ਕੋਈ ਉਹ ਕਰਦਾ, ਉਹ ਕਰਦਾ, ਉਹ ਕਰਦਾ, ਉਹ
ਘਰੇ ਘਰੇ ਤੋਂ।
ਮਨਵੀਰ,
ਉਹ ਕਹਿੰਦਾ ਨਿਕਲ।
ਦੀਦੀ ਹੁਣੀ ਬੋਰ ਹੋ ਗਏ ਆਂਦੇ ਆਂਦੇ। ਮਨਵੀਰ ਨੋ।
ਅੰਦਰ ਆ ਮਨਵੀਰ, ਹੋ ਗਿਆ।
ਇਹ ਮੇਰਾ ਤਾਂ ਨੰਨੂ ਹੈ।
ਮਨਵੀਰ ਆਇਆ, ਗੋਲੀ ਚਲਾਈਏ।
ਗੋਲੀ ਚਲਾ
ਦੀਦੀ ਕਿੱਧਰ ਚੱਲੀ ਆ? ਮਨੀ ਆਇਆ, ਗੋਲੀ ਚਲਾਈਏ। ਉਹ ਕਿੱਧਰ ਗਈ ਬੰਦੂਕ ਜੀ?
ਪਾਪੇ ਕੋਲ ਹੀ ਦੇ ਆਰ ਮੇਰੀ ਇੱਥੇ ਪਿੱਛੇ ਤੇ ਦੂਜੀ
ਆ ਦੇਖਿਓ, ਆ ਪਿੱਛੇ ਨੂੰ ਚੱਕ ਕੇ ਚਲਾਏ ਉੱਥੇ ਆ।
ਮੇਰਾ ਫੋਨ ਦੀ ਕਿਉਂ ਹੈ?
ਆਇਆ ਮਨਵੀਰ, ਗੋਲੀ ਚਲਾਈਏ, ਆਇਆ ਗੋਲੀ ਚਲਾਈਏ।
ਜਾ ਨੰਨੂ। ਬਸ ਮਨਵੀਰ, ਓਦਾਂ ਤੂੰ ਕਿਤੇ ਜਾਂਦਾ ਨਹੀਂ ਹੈ।
ਆ ਦੇਖਦਾ ਨੀਂਦ ਹੀ ਆ ਗਈ ਹੈ ਨਾ।
ਕਾਰਟੂਨ ਨਹੀਂ ਲੱਗੇ ਹੈਗੇ?
ਕਾਰਟੂਨ ਲੱਗੇ, ਨਿੱਕੀ ਜਿਹੀ ਦੇਖਦੀ ਆ।
ਕਾਰਟੂਨ ਲੱਗੇ ਦੇਦਾ।
ਤੇਰੇ
ਹਾਂਜੀ ਵੀ।
ਚਲੋ ਚਾਹ ਪਾਣੀ ਲਈਏ।
ਦੀਦੀ ਹੁਣਾਂ ਨੂੰ ਦਈਏ ਚਾਹ ਪਾਣੀ, ਦੀਦੀ ਹੁਣੀ ਅੱਗੇ ਲੇਟ ਹੋ ਗਏ।
ਇਹ ਗਰਮੀ ਬਹੁਤ, ਮੈਨੂੰ ਮੱਖੀ ਕਿੱਥੋਂ ਇੰਨੀ ਆ ਗਈ?
ਹੂੰ।
ਮੱਖੀ ਬਹੁਤ ਆਈ ਹੈ।
ਮੱਖੀ ਕਰੀਏ ਕੀ ਹੁਣ?
ਰਸੋਈ ਪਤਾ ਕੀ ਕਰੋ, ਸਪਾਈਸ ਵੀ ਪਾ ਕੇ ਬੰਦ ਕਰ ਦਿਆ ਕਰੋ।
ਕਿਉਂਕਿ ਇਹਦੇ ਚ ਬਹੁਤ ਜ਼ਿਆਦਾ ਉਹ ਹੋਣ ਲੱਗੀ, ਮੱਖੀਆਂ ਬਹੁਤ ਜ਼ਿਆਦਾ ਆਉਣ ਲੱਗ ਗਈਆਂ।
ਲੈ ਜ਼ਿਆਦਾ ਹੋ ਗਿਆ। ਸਾਡੇ ਆਪਣੇ ਵਿੱਚ ਮੱਖੀ ਸਾਡੇ ਹੁੰਦੀ।
ਚਲੋ ਅਸੀਂ ਹੁਣ ਦੀਦੀ ਉਹਨਾਂ ਨੂੰ ਚਾਹ ਪਾਣੀ ਪਿਲਾ ਦਈਏ।
ਹੁਣ ਖਾਣੀ ਪਹਿਲਾਂ ਪਲੇਟਾਂ ਹਨਾ।
ਮੰਮਾ ਲੱਗੇ ਆ ਰਾਈਸ ਤਿਆਰ ਕਰਨ ਤੇ ਰਾਈਸ ਲੱਗੇ ਬਣਾਉਣ। ਮੈਂ ਭਾਂਡੇ ਵਗੈਰਾ ਮਾਂਜ ਕੇ ਹਟੀ ਹਾਂ ਤੇ ਦੀਦੀ ਹੁਣੀ ਬੈਠੇ ਹੋਏ ਬਾਹਰ ਆਪਣੀ ਬੇਬੀ ਨੂੰ ਘੁਮਾ ਰਹੇ ਆ। ਉਹ ਦੇਖੋ ਇੱਧਰ ਉਹ ਜੁਟਿਆ ਹੋਇਆ ਫੋਨ ਤੇ, ਹੋਰ ਕੋਈ ਕੰਮ। ਅਹ ਸਤਿ ਸ੍ਰੀ ਅਕਾਲ ਮਾਮੀ ਜੀ। ਬਾਹਰ ਤਾਂ ਨਹੀਂ ਹੋ ਗਏ?
ਨਹੀਂ ਨਹੀਂ,
ਆ ਦੇਖੋ ਇੱਧਰ। ਐ ਮੰਮੀ ਬੜੇ ਆਰਾਮ ਦੇ ਨਾਲ ਬਹਿ ਕੇ ਲੱਗੇ ਖਾਣ, ਠੀਕ ਹੈ, ਚਾਲ ਡੁੱਲ ਗਏ।
ਮੈਂ ਕਿਹਾ ਮਾੜੇ ਟੇਸਟ ਕਰ ਲਾ, ਉਹ ਸਾਰੀ ਕੌਲੀ ਮੁੰਦੀ ਪੈ ਗਈ।
ਹੁਣ ਹੁਣ
ਹੁਣ ਕੀ ਦਵਾ ਦੇ ਦੇਣੀ, ਇੰਨੀ ਕੁ ਖਾ ਲਾਂਗੇ।
ਸਹੀ ਆ। ਮੰਮਾ ਹੁਣੀ ਸਵੇਰ ਦੇ ਹੁਣ ਆਏ ਅੰਦਰ, ਦੇਖ ਲਓ, ਸਵੇਰ ਦੇ ਅੰਦਰ ਰਸੋਈ 'ਚ ਵੜੇ ਹੋਏ ਆ ਤੇ ਮੰਮਾ ਹੁਣੀ ਹੁਣ ਆਏ।
ਨਿਆਣੇ ਆਏ ਹੁੰਦੇ ਨਾ, ਦੇਖਭਾਲ ਤਾਂ ਕਰਨੀ ਪੈਂਦੀ ਹੈ।
ਹਾਂ, ਮੰਮੀ ਮੇਰੀ ਨੂੰ ਆਏ ਕਹਿੰਦੇ ਨਾਲ ਬਹੁਤ ਪਿਆਰ ਹੁੰਦਾ।
ਉਹ ਵੀ ਪਾਣੀ ਲਿਆ ਕੇ ਰੌਣਕਾਂ ਰੌਣਕ ਕਿਸੇ ਕਿਸੇ ਕਰਮਾਂ ਵਾਲੇ ਦੇ ਘਰੇ ਆਉਂਦੇ ਆ।
ਸਹੀ ਗੱਲ ਆ।
ਹਾਂਜੀ ਹਾਂਜੀ।
ਹੋਰ ਫੇਰ ਸੁਣਾਓ ਕੋਈ ਗੱਲਬਾਤ। ਹੁਣ ਤੁਸੀਂ ਚੁੱਪ ਕਰ ਗਏ। ਉਹ ਤੁਸੀਂ ਉਹ ਤੁਸੀਂ ਇੰਨੀਆਂ ਗੱਲਾਂ ਕਰਦੇ ਸੀ। ਹੈਂ ਮੰਮਾ?
ਹਾਂ।
ਹਮ।
ਠੀਕ ਆ।
ਵਿਚਾਰਿਆਂ ਨੇ ਖੇਚਲ ਕੀਤੀ ਸਾਡੇ ਵਾਸਤੇ। ਖੇਚਲ ਕਾਹਦੀ ਆ ਪੁੱਤ,
ਸਾਡੇ ਆ ਦੀਦੀ ਜਿਹੜੇ ਆ ਖੰਨੇ ਤੋਂ ਆ ਤੇ ਆ ਦੀਦੀ ਸਾਡੇ ਕਪੂਰਥਲੇ ਤੋਂ ਆ, ਇਹਨਾਂ ਦੇ ਨਨਾਣ ਆ।
ਮਰਦੇ ਆ ਇਹਨਾਂ ਨੂੰ ਕਰਨਾ
ਤੇ ਹਾਂਜੀ, ਦੀਦੀ ਉਹਨਾਂ ਦੇ ਪੇਕੇ ਕਪੂਰਥਲੇ ਆ। ਭਾਜੀ, ਤੁਸੀਂ ਕਿੱਦਾਂ, ਠੀਕ ਹੋ? ਬੋਰ ਤਾਂ ਨਹੀਂ ਹੋ ਗਏ?
ਬੋਰ ਹੋ ਹੀ ਜਾਂਦਾ ਬੰਦਾ ਨਾ।
ਸਾਡਾ ਕਿਵੇਂ ਲੱਗਿਆ ਗਰੀਬਾਂ ਦਾ ਘਰ?
ਬੋਰ ਨਹੀਂ ਹੋਣੇ।
ਹਾਂਜੀ, ਨਹੀਂ ਨਹੀਂ, ਗਰੀਬਾਂ ਦਾ ਗੱਲ ਹੀ ਬਹੁਤ ਵਧੀਆ।
ਬਹੁਤ ਵਧੀਆ।
ਠੀਕ ਆ।
ਜਦੋਂ ਵੀ ਕਿਤੇ ਆਪਣਾ ਬਣਾਵਾਂਗੇ ਫੇਰ ਬੁਲਾਵਾਂਗੇ।
ਹੋਰ ਫੇਰ ਬੁਲਾਵਾਂਗੇ ਅਸੀਂ।
ਆਵਾਂਗੇ। ਹਾਂ।
ਭਾਜੀ ਦੇ ਵਾਈ ਹਸਬੈਂਡ ਨਾਲ ਗੱਲ ਕਰਦੇ ਪਏ, ਇਹ ਸਹੀ ਨਹੀਂ ਆਉਂਦੀ ਉਧਰੋਂ। ਇਹ ਗੱਲ ਕਰਦੇ ਪਏ ਆ।
ਬੱਦਲ ਜਿਹਾ ਰੋਜ਼ ਹੀ ਆ ਜਾਂਦਾ ਪਰ ਪੈਂਦਾ ਨਹੀਂ ਹੈਗਾ।
ਪੈਂਦਾ ਨੀ।
ਹਨਾ, ਹਨੇਰੀ ਆਉਂਦੀ ਆ, ਬੱਤੀ ਸਾਰਾ ਦਿਨ ਫਿਰ ਮਰਜ਼ੀ ਨਾਲ ਆਉਂਦੀ।
ਹੂੰ। ਬਸ ਉਹ ਪਤਾ ਕੀ ਆ, ਵਿਹੜਾ ਤੁਹਾਡਾ ਖਰਾਬ ਕਰਨਾ ਹੁੰਦਾ ਉਹਨੇ, ਗੱਲ ਕੋਈ ਹੋਰ ਨਹੀਂ।
ਸਹੀ ਗੱਲ, ਬਹੁਤ ਕੂੜਾ ਹੁੰਦਾ ਵਿਹੜੇ ਚ ਉੜ ਉੜ ਕੇ ਦਰਖਤਾਂ ਦਾ।
ਹੂੰ। ਮੈਂ ਤਾਂ ਤਾਂ ਹੀ ਕਿਹਾ ਚ- ਰਾਤੀ ਸਾਡੇ ਬਾਹਰ ਪਾਣੀ ਡੁੱਲ ਗਿਆ, ਤੁਹਾਨੂੰ ਮੈਂ ਨਾ ਵਲੌਗ 'ਚ ਐਡ ਕਰਾਂਗੀ।
ਸਾਡੇ ਤਾਂ ਮੋਟਰ ਦੋ ਘੰਟੇ
ਪਾਣੀ ਅਹ, ਮੋਟਰ ਚੱਲਦੀ ਰਹੀ, ਦੋ ਘੰਟੇ ਹੋ ਗਿਆ।
ਮੋਟਰ ਚੱਲਦੀ ਰਹੂਗੀ ਨਾ, ਜੇ ਭਾਂਡੇ ਅੰਦਰ ਚਲੇ ਗਏ ਤੇ ਅਸੀਂ ਖਾ ਕੇ ਦੇਖਣ ਲੱਗ ਪਈਆਂ ਆਪਣੀਆਂ।
ਤੇ ਟੈਂਕੀ ਭਰ ਗਈ।
ਟੈਂਕੀ ਭਰਦੀ ਰਹੀ।
ਜਦੋਂ ਨਾ ਦੋ ਪਾਣੀ
ਭਾਜੀ, ਇੱਥੇ ਆ ਜਾਓ। ਨਹੀਂ ਨਹੀਂ, ਬੈਠੋ ਤੁਸੀਂ, ਬੈਠੋ ਬੈਠੋ ਬੈਠੋ, ਕੋਈ ਨਾ, ਬੈਠ ਜਾਓ।
ਉਧਰ ਬੈਕ ਸਾਈਡ ਚਲੇ ਗਿਆ ਪਾਣੀ ਸਾਰੇ। ਬਾਹਰ ਨਿਕਲ ਕੇ ਦੇਖੋ, ਮੈਂ ਕਿਹਾ ਹੜ੍ਹ ਲੱਗਾ ਪਿਆ। ਪਾਣੀ ਇਕੱਠਾ ਹੋ ਜਾਣਾ। ਬਹੁਤ ਜ਼ਿਆਦਾ, ਇੰਨਾ ਵੀ ਚਲੋ ਗਰਮੀ ਕਰਕੇ ਰਾਤੋਂ ਰਾਤ ਕੰਮ ਰਾਤੋਂ ਰਾਤ ਸੁਸਤ ਹੋ ਗਏ।
ਸਵੇਰ ਨੂੰ ਨਹੀਂ ਪਤਾ ਲੱਗਾ,
ਤੇ
ਭੁੰਡੀ ਆ ਗਈ।
ਪਰ ਉਹ ਮੈਂ ਬਲੌਗ ਚ ਐਡ ਕਰਨਾ ਆ।
ਇਹ ਹੈਗਾ ਹੈ ਬਣਾਇਆ ਰਾਤ ਨੂੰ।
ਰਾਤੀ ਮੈਂ ਬਣਾਇਆ।
ਆ ਗੱਲ ਕਰੀ
ਮੈਂ ਕਹਤਾ, ਮੈਂ ਕਿਹਾ ਵਿਕਰਮ ਹੁਣੀ ਬਾਹਰ ਦੀਦੀ ਨਾਲ ਗੱਲ ਕਰਦੇ, ਦੀਦੀ ਵਾਈ- ਅਹ ਦੀਦੀ ਦੀ ਵਾਈਫ ਨਾਲ ਗੱਲ ਕਰਦੇ। ਮੈਂ ਹਸਬੈਂਡ ਨਾਲ ਕਹਿਣਾ ਸੀ,
ਮੈਂ ਬਾਅਦ ਚ ਕਰਦੀ ਬਲੌਗ।
ਹਸਬੈਂਡ ਕਹਿਣਾ ਸੀ। ਕਾਹਲੀ ਕਾਹਲੀ ਚ ਬੋਲ ਹੋ ਗਿਆ।
ਠੀਕ ਆ। ਅਸੀਂ ਕੱਟੇ ਅੱਜ।
ਤੁਹਾਨੂੰ ਪਤਾ ਏਰੀਆ ਸਾਰਾ ਉਹੀ ਹੈ ਨਾ
ਭੱਜੇ ਭੱਜ ਭੁੱਜਣ ਵਾਲਾ ਕੰਮ ਹੀ ਨਹੀਂ ਹੈਗਾ ਉੱਥੇ, ਕਿੱਥੇ ਭੱਜਣਾ।
ਭੱਜਣ ਦਾ ਸੀ, ਫੜ ਲਿਆ ਸੀ, ਕਹਿੰਦੇ ਭੱਜ ਗਿਆ ਸੀ, ਫੜ ਲਿਆ।
ਉਹ ਉਹ ਮੈਨੂੰ ਪਤਾ ਕਿਹੜਾ ਭੱਜਿਆ ਸੀ, ਉਹ ਅੰਦਰ ਸਾਡੇ ਨਾਲ ਹੀ ਭਰਾਵਾ, ਉਹ ਤੇ ਪਰਚਾ ਵੀ ਹੋਇਆ ਅੰਦਰ ਭੱਜਿਆ।
ਅੱਜ ਮਾਂ ਪੁੱਤ ਨੇ ਗਰੇ ਗਰੇ ਪਾਇਆ ਹੈ।
ਕਾਕੇ ਤੇ ਮਾਰੋ।
ਆ ਗੱਗੋ ਚੋਨੇ ਕਾਕੇ ਛਾਤੇ ਓਏ, ਉੱਠ ਗਿਆ।
ਗੇਟ ਤੇ
ਨਿੰਨੀਆਂ ਬੁਰੀਆਂ ਕਰ ਲੀਆਂ।
ਛੱਡਣ ਆਏ ਤੇ
ਹਾਂਜੀ ਹਾਂਜੀ ਸੋਹਣਿਓ, ਹਾਂਜੀ ਸੋਹਣਿਓ,
ਉਹ ਤਰੀਕ
ਠੀਕ ਨਹੀਂ ਸੀ ਭੱਜਿਆ ਕਿੱਥੇ ਆ ਗਏ।
ਲੈ ਲੈ ਲੈ, ਸਮਾਈਲਾ ਸਮਾਈਲਾ, ਨੰਨੂ ਨੰਨੂ।
ਸੱਤ ਗੱਡੀਆਂ ਲਾਈਆਂ ਉਹਦੇ ਪਿੱਛੇ, ਉਹ ਫਿਰਦਾ ਜਦ ਰੋਡ ਤੇ। ਲੈ ਭਾਈ
ਨਾਮ ਤਾਂ ਮੇਰਾ ਪੁੱਛਿਆ ਹੀ ਨਹੀਂ ਸੱਚ, ਨਾਮ ਕੀ ਹੈ ਇਹਦਾ?
ਡਰਾਉਣ ਦਾ ਦਿੱਤਾ ਹੀ ਉਹਦੇ ਪਿੱਛੇ।
ਕਨਿਕਾ।
ਕੀ ਆ?
ਕੰਨੀ ਕਰ
ਕਨਿਕਾ।
ਕਨਿਕਾ, ਓਕੇ।
ਦੂਜੇ ਦੇ ਤਾਂ ਠੀਕਰਾਂ ਬਹੁਤ ਸੰਘਣੀ ਸੰਘਣੀਆਂ ਲਾਈਆਂ ਆ
ਕਨਿਕਾ
ਕਨਿਕਾ।
ਕੰਡੇ ਵਾਲੀਆਂ,
ਕੰਨੂ, ਉਹਦਾ ਕੰਨੂ ਕਹਿੰਦੇ।
ਉਹਦਾ ਕੰਨੂ ਕਹਿੰਦੇ ਆ।
ਇੰਨਾ ਸੰਘਣਾ ਕੰਡਾ ਆ ਉਹ ਕਿਤੇ ਦੇਖੀ ਫੇਰ ਚ ਬੰਦਾ
ਬਿੱਕੂ, ਉਹਦਾ ਕੰਨੂ ਕਹਿੰਦੇ ਇਹਨੂੰ।
ਹੈ।
ਦੌੜੂਗਾ ਪਰ ਉੱਥੇ ਫਸਿਆ ਰਹੂਗਾ, ਗਾਂਹ ਨਹੀਂ ਜਾਊਗਾ। ਉਹਦੇ ਨਾਲ ਹੀ।
ਉਹ ਪੁੱਤ।